ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾ ਦਸ ਹੋ ਚੁੱਕੇ ਨੇ, ਅੱਜ ਤੀਹ ਮਈ। ਤਸਵੀਰਾਂ ਤੁਹਾਨੂੰ ਫੱਤੇਵਾਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਹਾਨੂੰ ਸਾਹਮਣੇ ਟਰੈਕਟਰ ਦੇਖ ਸਕਦੇ ਹੋ ਕਿ ਬੰਦਾ ਨਸ਼ੇ ਦੇ ਵਿੱਚ ਹੈਗਾ, ਪਤਾ ਨਹੀਂ ਕੀ ਪੀਤੀ ਫਿਰਦਾ, ਕੀ ਖਾਧੀ ਫਿਰਦਾ ਫਿਰਦਾ। ਪੂਰਾ ਆਪਦੀ ਜਿਹੜੀ ਉਹਨੇ ਜਿਹੜੀ ਸੁੱਧ ਬੁੱਧ ਗਵਾਈ ਹੋਈ ਹੈ ਤੇ ਟੋਟਲ ਜਿਹੜੀ ਸੜਕ ਉਹਨੇ ਵਾਹ ਦਿੱਤੀ ਹੈ। ਜੇਕਰ ਕੋਈ ਹਾਦਸਾ ਵਾਪਰਦਾ ਹੈ ਤੇ ਉਹ ਕੀ ਗਿਣਿਆ ਜਾਵੇਗਾ? ਮੰਦਬੁੱਧੀ। ਪਰ ਜਿਹੜੀ ਅਕਲ ਅਤੇ ਸਾਰਾ ਸੋਚੀ ਸਮਝੀ ਚਾਲ ਹੈਗੀ, ਸੜਕ ਟੋਟਲ ਜਿਹੜੀ ਫੱਤੇ ਵਾਲੇ ਰਕਬੇ ਤੋਂ, ਫੱਤੇ ਵਾਲੇ ਤੋਂ ਲਹਿੰਦੀ ਵਾਲੀ ਸਾਈਡ ਕੁਤਬਦੀ ਨੂੰ ਜਾਂਦੀ, ਟੋਟਲ ਵਾਹ ਦਿੱਤੀ ਗਈ ਹੈ। ਇਹ ਹਰ ਛੇ ਮਹੀਨੇ ਬਾਅਦ ਐਦਾਂ ਹੀ ਹੁੰਦਾ ਹੈ। ਤਸਵੀਰਾਂ ਤੁਹਾਨੂੰ ਦਿਨ ਦੀਆਂ ਵੀ ਦਿਖਾਵਾਂਗੇ ਇੱਕ ਵਾਰੀ, ਜੇ ਦਿਖਾਈ ਦਿੰਦਾ ਹੈ ਮਾੜੀ ਮੋਟੀ ਸੜਕ ਦ- ਜ਼ਰੂਰ ਸਾਂਝੀ ਕਰ ਦਿਓ। ਦਿਨ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਕਰੀਬਨ ਜਿਹੜਾ ਆ ਚਾਰ ਕਰਮ ਦਾ ਰਾਹ ਹੈਗਾ ਤੇ ਅੱਜ ਸਿਰਫ ਦੋ ਕਰਮ ਵੀ ਨਹੀਂ ਬਚਿਆ, ਇੰਨਾ ਵਾਹ ਕੇ ਜਿਹੜਾ ਪੈਲੀ ਦੇ ਵਿੱਚ ਰਲਾ ਲਿਆ ਗਿਆ। ਪਿਛਲੇ ਟੋਟਲ ਜਿਹੜਾ ਰਕਬਾ ਹੈਗਾ, ਇੰਨੇ ਮਾੜੇ ਹਾਲ ਹੋ ਗਏ ਨੇ ਜਿਹੜੇ ਸਾਡੇ ਜ਼ਿਮੀਂਦਾਰਾਂ ਦੇ, ਤੇ ਆਪਣੀ ਆਕੜ ਦੇ ਵਿੱਚ, ਆਪਣੇ ਰੁਤਬੇ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਖੋਏ ਹੋਏ ਨੇ। ਤਸਵੀਰਾਂ ਤੁਹਾਨੂੰ ਉਹ ਟਰੈਕਟਰ ਦੇ ਦਿਖਾ ਦਿੰਨੇ ਆ। ਦੇਖੋ ਉਹ ਕਿਹੜੀ ਉਹ ਉਹ ਆਪਦੀ ਆਕੜ ਦੇ ਵਿੱਚ ਪਤਾ ਨਹੀਂ ਕੀ ਕੁਝ ਸਾਬਤ ਕਰਨਾ ਚਾਹੁੰਦਾ ਹੈ। ਹਰ ਵਾਰ ਸਮਝਾਇਆ ਜਾਂਦਾ ਕਿ ਸੜਕ ਨਾ ਵਾਹੀ ਜਾਵੇ। ਮੱਥਾ ਤੁਹਾਨੂੰ ਉਹ ਵੀ ਦਿਖਾਵਾਂਗੇ ਆਪਣੇ ਘਰ ਵਾਲਾ। ਬਿਲਕੁਲ ਟੋਟਲ ਜ਼ਮੀਨ ਦੇ ਵਿੱਚੋਂ ਮਿੱਟੀ ਚੱਕ ਕੇ ਸੜਕ ਤੇ ਪਾਈ ਗਈ ਸੀ, ਸੜਕ ਆਪਣੀ ਪੱਧਰ ਕੀਤੀ ਗਈ ਸੀ, ਪਰ ਹਰ ਵਾਰ ਟੋਏ ਪਾ ਦਿੱਤੇ ਜਾਂਦੇ ਨੇ, ਹਲ ਮਾਰ ਕੇ ਵਾਹ ਦਿੱਤੀ ਜਾਂਦੀ ਏ। ਕਈ ਵਾਰੀ ਇਹਦੇ ਲੜਕਿਆਂ ਨੂੰ ਵੀ ਕਿਹਾ ਗਿਆ ਕਿ ਵੀਰ ਜੀ ਇਦਾਂ ਨਾ ਕਰੋ, ਪਰ ਅੱਜ ਮਜਬੂਰਨ ਇਹ ਵੀਡੀਓ ਬਣਾਉਣੀ ਪੈ ਰਹੀ ਏ, ਕਿਉਂਕਿ ਜਦੋਂ ਲੰਘਣਾ ਹੁੰਦਾ ਹੈ, ਜਦੋਂ ਮੀਂਹ ਪੈਂਦਾ, ਉਦੋਂ ਬੜੀ ਔਖ ਆਉਂਦੀ ਏ। ਇੱਕ ਢਾਲ ਬਣਾਈ ਗਈ ਸੀ, ਪਾਣੀ ਇੱਕ ਸਾਈਡ ਨੂੰ ਜ਼ਮੀਨਾਂ ਨੂੰ ਅ, ਜਿਹੜਾ ਨਿਕਲ ਜੇ, ਪਰ ਜਦੋਂ ਟੋਏ ਪੈ ਜਾਂਦੇ ਨੇ, ਟੋਇਆਂ ਦੇ ਵਿੱਚ ਪਾਣੀ ਖੜ ਜਾਂਦਾ ਤਾਂ ਉਸ ਤੋਂ ਬਾਅਦ ਬੜਾ ਔਖਾ ਹੁੰਦਾ ਹੈ, ਕਿਉਂਕਿ ਸਰਕਾਰਾਂ ਦੇ ਹਾਲ ਤਾਂ ਤੁਸੀਂ ਦੇਖ ਹੀ ਚੁੱਕੇ ਹੋ। ਸੱਤਰ ਸਾਲ ਹੋ ਗਏ ਸੜਕਾਂ ਹੀ ਨਹੀਂ ਬਣੀਆਂ ਹਾਲੇ ਤੱਕ, ਘਰਾਂ ਨੂੰ ਜਾਂਦੇ ਰਸਤੇ ਨਹੀਂ ਪੱਕੇ ਹੋਏ। ਪਰ ਉਤੋਂ ਇਹਨਾਂ ਲੋਕਾਂ ਦੀ ਜਿਹੜੀ ਕਾਰਸਤਾਨੀ ਵੇਖੋ ਕਿ ਇਸ ਤਰ੍ਹਾਂ ਸੜਕ ਵਾਹੀ ਜਾ ਰਹੀ ਹੈ। ਅੱਗੇ ਜਿਹੜਾ ਤਿੰਨ ਕਰਮ ਦਾ ਰਸਤਾ ਹੈਗਾ, ਉਹ ਟੋਟਲੀ ਵਾਹ ਦਿੱਤਾ ਗਿਆ ਹੈ। ਉੱਥੋਂ ਮੋਟਰਸਾਈਕਲ ਨਹੀਂ ਲੰਘਣ ਜੋਗਾ ਹੈਗਾ, ਬੰਦਾ ਤਾਂ ਪੈਦਲ ਤੁਰ ਕੇ ਵੀ ਨਹੀਂ ਜਾ ਸਕਦਾ, ਐਦਾਂ ਦਾ ਹਾਲ ਬਣਾ ਬਣਾ ਦਿੱਤਾ ਹੈ। ਤੁਹਾਨੂੰ ਦਿਨ ਦੀਆਂ ਤਸਵੀਰਾਂ ਦਿਖਾਵਾਂਗੇ। ਹੁਣ ਇਹ ਦੇਖਣਾ ਹੋਵੇਗਾ। ਮੰਗ ਕਰਦੇ ਆ ਐਸਐਚਓ ਨੂੰ ਕਾਰਵਾਈ ਕੀਤੀ ਜਾਵੇ, ਮੰਗ ਕਰਦੇ ਆ ਬੀਡੀਓ ਤੋਂ, ਐਸਡੀਓ ਤੋਂ, ਐਸਡੀਐਮ ਤੋਂ ਕਿ ਕਾਰਵਾਈ ਕੀਤੀ ਜਾਵੇ। ਕਾਰਵਾਈ ਕੀ ਕਰਦੇ ਨੇ, ਇਹ ਸਵਾਲਾਂ ਦੇ ਘੇਰੇ ਵਿੱਚ ਰਵੇਗੀ। ਪੂਰੀ ਤੁਹਾਡੇ ਤੱਕ ਸਾਡੀ ਜਿਹੜੀ ਹੈਗੀ ਏ ਮੀਡੀਆ ਟੀਮ ਤੁਹਾਡੇ ਤੱਕ ਪਹੁੰਚੇਗੀ, ਪਰ ਕਾਰਵਾਈ ਕੀ ਕਰਦੇ ਹੋ? ਤਸਵੀਰਾਂ ਤੁਹਾਨੂੰ ਲਾਈਵ ਦਿਖਾ ਦਿੱਤੀਆਂ ਨੇ ਕਿ ਇਸ ਤਰ੍ਹਾਂ ਇੱਕ ਸਰਕਾਰੀ ਸੜਕ ਨੂੰ ਵਾਹ ਦਿੱਤਾ ਗਿਆ, ਕਿਉਂਕਿ ਅੱਗੇ ਚਾਰ ਪੰਜ ਘਰ ਲੱਗਦੇ ਨੇ, ਉਹ ਮਜਬੂਰਨ ਮਜ਼ਦੂਰ ਪਰਿਵਾਰ ਹੈਗੇ ਨੇ, ਬੋਲਦੇ ਹੀ ਨਹੀਂ ਵਿਚਾਰੇ, ਪਤਾ ਨਹੀਂ ਕਿਵੇਂ ਸਿਰ ਤੇ ਚੱਪਲਾਂ ਰੱਖ ਕੇ ਤੁਰ ਜਾਂਦੇ ਨੇ। ਇੱਕ ਵੱਟ ਤੇ ਉਹ ਗੱਲ ਏ ਜੇ ਚਿੱਕੜ ਵਾਲੀ ਵ- ਹੋਵੇ ਜ਼ਮੀਨ ਤੋਂ ਸਿਰ ਤੇ ਚੱਪਲਾਂ ਰੱਖਣ ਵਾਲੀ ਗੱਲ ਹੀ, ਉਹ ਹਾਲ ਬਣਿਆ ਪਿਆ ਇੱਥੇ ਲੋਕਾਂ ਦਾ। ਪਰ ਇਹੋ ਜਿਹੇ ਆਕੜਖੋਰ ਲੋਕਾਂ ਬਾਰੇ ਤੁਸੀਂ ਕੀ ਕਹੋਗੇ, ਕਮੈਂਟਾਂ ਦੇ ਵਿੱਚ ਜਰੂਰ ਦੱਸੀ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰੀ ਜਾਇਓ। ਹਲਕਾ ਜੀਰਾ ਦੇ ਪਿੰਡ ਫੱਤੇ ਵਾਲੇ ਦੀ ਵੀਡੀਓ ਹੈ, ਠੀਕ ਹੈ ਜੀ। ਤਸਵੀਰਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਵਿਖਾਉਣ ਦੀ, ਜੇ ਜ਼ਮੀਨ ਅਹ, ਸੜਕ ਵਾਹੀ ਦੀਆਂ ਤਸਵੀਰਾਂ ਦਿਖਾਈ ਦੇਣ। ਆਹ ਦੇਖੋ, ਆ ਇਦਾਂ ਟੋਏ ਮਾਰ ਦਿੱਤੇ ਜਾਂਦੇ ਨੇ ਹਰ ਚੌਥੇ ਦਿਨ ਬਾਅਦ, ਹਰ ਛੇਵੇਂ ਦਿਨ ਬਾਅਦ, ਛਮਾਹੀ ਬਾਅਦ। ਇੱਧਰ ਝੋਨਾ ਲੱਗ ਚੁੱਕਿਆ ਹੈ। ਜੇ ਵਾਹੁਣੀ ਸੀ ਤਾਂ ਇੱਧਰੋਂ ਮਿੱਟੀ ਚੱਕ ਕੇ ਵਿੱਚ ਸੱਟਦਾ, ਸੜਕ ਦੇ ਉੱਪਰ ਕਰਾਹ ਲਾਉਂਦਾ, ਖੱਡੇ ਖੁੱਡੇ ਪੂਰਦਾ, ਉਹ ਤਾਂ ਕੰਮ ਗਿਣਿਆ ਜਾਂਦਾ ਚੰਗਾ। ਪਰ ਆ ਜਿਹੜੇ ਹਲ ਮਾਰ ਦਿੱਤੇ ਗਏ ਨੇ, ਦੱਸੋ ਇੱਥੇ ਮੋਟਰਸਾਈਕਲ ਲੰਘ ਜੂਗਾ? ਕਿਸੇ ਨੂੰ ਐਮਰਜੈਂਸੀ ਪੈ ਜਾਵੇ, ਉਹ ਤਾਂ ਵਿਚਾਰਾ ਤੁਰ ਕੇ ਵੀ ਨਹੀਂ ਲੰਘ ਸਕਦਾ ਜੇ ਇਸ ਤਰ੍ਹਾਂ ਹਾਲ ਬਣਾ ਦਿੱਤਾ ਖੱਡਿਆਂ ਦਾ। ਇਹੋ ਜਿਹੇ ਹਾਲ ਨੇ। ਤੇ ਜੇਕਰ ਪ੍ਰਸ਼ਾਸਨ ਨੂੰ ਪਿਛਲੀ ਵਾਰ ਵੀ ਜਿਹੜਾ ਸ਼ਿਕਾਇਤ ਦਰਜ ਕਰਵਾਈ ਸੀ, ਕਿਉਂਕਿ ਉਸ ਸਮੇਂ ਇਹ ਨਸ਼ੇ ਦੀ ਹਾਲਤ ਦੇ ਵਿੱਚ ਦਾਰੂ ਪੀ ਕੇ ਬਹੁਤ ਉੱਚੀ ਉੱਚੀ ਬੁਲਾਰਾ ਬੋਲਦਾ ਸੀ, ਗਾਲੀ ਗਲੋਚ ਕਰਦਾ ਸੀਗਾ ਘਰ ਦੇ ਅੱਗੇ ਖਲੋ ਕੇ। ਘਰ ਦੇ ਇੱਕ ਸਾਈਡ ਕੰਧ ਨੂੰ ਜਿਹੜਾ ਟਰੈਕਟਰ ਮਾਰਨ ਲੱਗਿਆ ਹੈ ਤੇ ਉਹ ਮਗਰੋਂ ਮੁੰਡੇ ਆ ਗਏ ਜਾਂ ਹਲ ਲੱਗ ਗਿਆ ਤਾਂ ਉਹ ਦੂਜੀ ਦੀ ਸਾਈਡ ਮੁੜ ਗਿਆ ਤੇ ਬਚਾਅ ਹੋ ਗਿਆ ਘਰ ਦਾ। ਪਿਛਲੀ ਵਾਰ ਤਾਂ ਘਰ ਢਾਹ ਦੇਣ ਲੱਗਿਆ ਸੀਗਾ, ਪਰ ਉਹ ਕੀ ਗਿਣਿਆ ਗਿਆ ਕਿ ਜ਼ਮੀਨੀ ਰੋਲਾ ਹੈਗਾ, ਫਲਾਨਾ ਹੈਗਾ, ਫਲਾਨਾ ਹੈਗਾ। ਤਾਂ ਮੋਤਬਰ ਬੰਦੇ ਨੂੰ ਚੇਤਾਵਨੀ ਹੈ ਮੇਰੀ, ਸ਼ਰਮ ਕਰ ਲਿਓ ਇਹੋ ਜਿਹੇ ਬੰਦੇ ਮਗਰ ਆਉਣ ਦੀ, ਠੀਕ ਹੈ ਨਾ? ਜੇ ਸਮਝਾ ਨਹੀਂ ਸਕਦੇ ਤੇ ਇਹੋ ਜਿਹੇ ਬੰਦਿਆਂ ਮਗਰ ਆਇਆ ਨਾ ਕਰੋ, ਠੀਕ ਹੈ ਨਾ? ਬੜੇ ਤੁਸੀਂ ਸਿਆਣੇ ਬੰਦੇ ਹੈਗੇ ਜੋ ਮੋਤਬਰ ਸਿਆਣਪ ਵਾਲਾ ਬੰਦਾ ਹੁੰਦਾ ਹੈ, ਨਾ ਕਿ ਕਮਲ ਪੁਣੇ ਵਾਲਾ। ਕਮਲ ਪੁਣਾ ਤਾਂ ਗਿਣਿਆ ਜਾਵੇ ਜਿਹੜੇ ਇਹੋ ਜਿਹੇ ਕਮਲਿਆਂ ਮਗਰ ਆਉਂਦੇ ਨੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ, ਮਿਰਚਾਂ ਜ਼ਰੂਰ ਲੱਗਣਗੀਆਂ ਤੁਹਾਨੂੰ। ਤਸਵੀਰਾਂ ਦਿਖਾ ਦੇ ਇੱਕ ਵਾਰੀ ਸੜਕ ਦੀਆਂ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ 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 ਵੇਖੋ ਕਿੰਨਾ ਕਿੰਨਾ ਹਲ ਮਾਰ ਦਿੱਤੇ, ਖੱਡੇ ਮਾਰ ਦਿੱਤੇ। ਇਹ ਜਿਹੜਾ ਜਦੋਂ ਹੜ੍ਹ ਆਏ ਸੀ ਨਾ, ਮਿੱਟੀ ਉਸ ਤਰ੍ਹਾਂ ਦੀ ਜਿਹੜੀ ਬਣ ਗਈ ਆ ਜਾਂ ਮਿੱਟੀ ਉਹ ਜਿਹੜੀ ਲੁੱਪੀ ਜੰਮੀ ਸੀਗੀ, ਜਦੋਂ ਇਹਦੇ ਤੇ ਮਾੜਾ ਜਿਹਾ ਪਾਣੀ ਪੈ ਗਿਆ, ਇਹਨੇ ਮੋਟਰਸਾਈਕਲਾਂ ਦੇ ਨਾਲ ਜੰਮਦੇ ਜਾਣਾ ਜਾਂ ਟਰੈਕਟਰ ਜਦੋਂ ਲੰਘਣਾ ਜਾਂ ਕੁਛ ਵੀ ਲੰਘਣਾ, ਇੱਥੇ ਪੱਕੇ ਟੋਏ ਬਣ ਜਾਣੇ ਨੇ, ਪਾਣੀ ਖੜਨ ਲੱਗ ਜਾਣਾ। ਤੇ ਜਦੋਂ ਮੀਂਹ ਪੈਂਦੇ ਆ ਜਾਂ ਬਰਸਾਤਾਂ ਹੁੰਦੀਆਂ ਨੇ, ਉਦੋਂ ਬੜਾ ਔਖਾ ਹੋ ਜਾਂਦਾ ਲੋਕਾਂ ਨੂੰ। ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਹੁਣ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਜਾਇਜ਼ਾ ਲਿਆ ਜਾਵੇ, ਪੜਤਾਲ ਕੀਤੀ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।